iPhone ਸੋਲਾਂ ਦੀ ਕੀਮਤ 'ਚ ਭਾਰੀ ਕਟੌਤੀ ਕੀਤੀ ਗਈ ਹੈ। ਤੁਸੀਂ ਇਸ ਨਵੀਨਤਮ iPhone ਨੂੰ ਖਰੀਦ ਕੇ ਹਜ਼ਾਰਾਂ ਰੁਪਏ ਬਚਾ ਸਕਦੇ ਹੋ, ਜੋ ਪਿਛਲੇ ਸਾਲ ਸਤੰਬਰ ਵਿੱਚ Apple ਦੁਆਰਾ ਵਿਸ਼ਵ ਪੱਧਰ ਤੇ ਲਾਂਚ ਕੀਤਾ ਗਿਆ ਸੀ। ਹਾਲ ਹੀ ਵਿੱਚ iPhone ਸੋਲਾਂ ਸੰਗਠਿਤ ਈ-ਕਮਰਸ ਵੈਬਸਾਈਟ ਤੇ ਵੀ ਸਸਤੇ ਵਿੱਚ ਉਪਲਬਧ ਸੀ। iPhone ਸੋਲਾਂ ਦੀ ਕੀਮਤ ਇੱਕ ਵਾਰ ਫਿਰ ਘਟਾਈ ਗਈ ਹੈ। ਇਹ ਫੋਨ Amazon ਅਤੇ Flipkart ਦੋਵਾਂ ਤੇ ਸਸਤਾ ਹੋ ਗਿਆ ਹੈ। iPhone ਸੋਲਾਂ ਨੂੰ ਪਿਛਲੇ ਸਾਲ ਸਤੰਬਰ ਵਿੱਚ ਉਨਾਸੀ ਹਜ਼ਾਰ ਨੌਂ ਸੌ ਰੁਪਏ ਦੀ ਸ਼ੁਰੂਆਤੀ ਕੀਮਤ ਤੇ ਲਾਂਚ ਕੀਤਾ ਗਿਆ ਸੀ। ਇਹ iPhone ਪੰਜ ਰੰਗਾਂ ਵਿਕਲਪਾਂ ਵਿੱਚ ਆਉਂਦਾ ਹੈ: ਅਲਟਰਾਮਾਈਨ ਬਲੈਕ, ਪਿੰਕ, ਟੀਲ ਅਤੇ ਵਾਈਟ। ਕੀਮਤ ਵਿੱਚ ਕਟੌਤੀ ਤੋਂ ਬਾਅਦ ਇਹ iPhone Amazon ਤੇ ਤਿਹੱਤਰ ਹਜ਼ਾਰ ਨੌਂ ਸੌ ਰੁਪਏ ਦੀ ਕੀਮਤ ਤੇ ਉਪਲਬਧ ਹੈ। ਇਸ ਤੋਂ ਇਲਾਵਾ iPhone ਦੀ ਖਰੀਦ ਤੇ Exchange offer ਵੀ ਮਿਲੇਗਾ। ਆਪਣੇ ਪੁਰਾਣੇ ਫੋਨ ਨੂੰ ਐਕਸਚੇਂਜ ਕਰਨ ਨਾਲ ਤੁਹਾਡਾ ਇਹ ਨਵੀਨਤਮ iPhone ਹੋਰ ਵੀ ਸਸਤਾ ਕੀਮਤ ਤੇ ਮਿਲੇਗਾ। iPhone ਸੋਲਾਂ ਦਾ ਬੇਸ ਇੱਕ ਸੌ ਅਠਾਈ G B variant Flipkart ਤੇ ਉਣਹੱਤਰ ਹਜ਼ਾਰ ਨੌਂ ਸੌ ਨੜਿਨਵੇਂ ਰੁਪਏ ਵਿੱਚ ਉਪਲਬਧ ਹੈ। ਇਸ iPhone ਦੀ ਖਰੀਦਦਾਰੀ ਤੇ ਲਗਭਗ ਦਸ ਹਜ਼ਾਰ ਰੁਪਏ ਦੀ ਕਟੌਤੀ ਕੀਤੀ ਗਈ ਹੈ। ਇਸ ਤੋਂ ਇਲਾਵਾ Flipkart Axis bank card ਤੇ ਪੰਜ ਪ੍ਰਤੀਸ਼ਤ ਕੈਸ਼ਬੈਕ ਵੀ ਉਪਲਬਧ ਹੈ। Apple ਦੇ ਲੇਟੈਸਟ iPhone ਸੋਲਾਂ ਵਿੱਚ ਛੇ ਪੁਆਇੰਟ ਇੱਕ ਇੰਚ ਦੀ ਸੁਪਰ ਰੈਟੀਨਾ X D R display ਹੈ। ਇਹ A ਅਠਾਰਾਂ ਬਾਇਓਨਿਕ ਚਿਪ ਤੇ ਕੰਮ ਕਰਦਾ ਹੈ। ਕੰਪਨੀ ਨੇ ਪਿਛਲੇ ਸਾਲ ਆਏ ਇਸ iPhone ਵਿੱਚ ਡੈਡੀਕੇਟਡ ਕੈਪਚਰ ਬਟਨ ਦਿੱਤਾ ਹੈ। ਨਾਲ ਹੀ ਫੋਨ ਦੇ ਕੈਮਰੇ ਤੇ ਡਿਜ਼ਾਈਨ ਨੂੰ ਵੀ ਅਪਗ੍ਰੇਡ ਕੀਤਾ ਗਿਆ ਹੈ। iPhone ਸੋਲਾਂ ਦੇ ਪਿਛਲੇ ਹਿੱਸੇ ਵਿੱਚ ਡਿਊਲ ਕੈਮਰਾ ਸੈਟਅਪ ਉਪਲਬਧ ਹੋਵੇਗਾ। ਇਸ ਵਿੱਚ ਅਠਤਾਲੀ ਮੈਗਾਪਿਕਸਲ ਮੁੱਖ ਅਤੇ ਬਾਰਾਂ ਮੈਗਾਪਿਕਸਲ ਸੈਕੰਡਰੀ ਕੈਮਰਾ ਸ਼ਾਮਲ ਹੈ। ਸੈਲਫੀ ਅਤੇ ਵੀਡੀਓ ਕਾਲਿੰਗ ਲਈ ਇਸ ਵਿੱਚ ਬਾਰਾਂ ਮੈਗਾਪਿਕਸਲ ਕੈਮਰਾ ਹੋਵੇਗਾ ਅਤੇ iPhone latest iOS ਅਠਾਰਾਂ ਤੇ ਕੰਮ ਕਰਦਾ ਹੈ। ਇਸ ਦੇ ਨਾਲ Apple Intelligence feature ਵੀ ਮਿਲੇਗਾ। ਅਜਿਹੀ ਹੋਰ ਅਪਡੇਟ ਪ੍ਰਾਪਤ ਕਰਨ ਦੇ ਲਈ ਸਾਡੇ ਚੈਨਲ J N J News India ਨੂੰ ਸਬਸਕ੍ਰਾਈਬ ਕਰੋ।